Welcome to the our YouTube channel Learning Lab for Study. Today the video ਦੇ ਵਿੱਚ ਬੱਚਾ ਜੀ ਆਪਾਂ ਡਿਸਕਸ ਕਰਨ ਜਾ ਰਹੇ ਹਾਂ B A third semester history the main topic, ਉਹ ਹੈ ਅਠਾਰਾਂ ਸੌ ਸਤਵੰਜਾ, the result of the uprising of the eighteen fifty-seven and nature of the uprising of the eighteen fifty-seven। ਦੋਨੋਂ ਜਿਹੜੇ ਟੌਪਿਕਸ ਨੇ ਆਪਾਂ ਇੱਕੋ ਹੀ ਵੀਡੀਓ ਦੇ ਵਿੱਚ ਇਹਨਾਂ ਪੰਜਾਬੀ ਮੀਡੀਅਮ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਹੋਪਫੁਲੀ ਤੁਹਾਨੂੰ ਇਹ ਦੋਨੋਂ ਟੌਪਿਕ ਜਿਹੜੇ ਨੇ ਚੰਗੇ ਤਰੀਕੇ ਦੇ ਨਾਲ ਸਮਝ ਆ ਜਾਣਗੇ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ related study tips, study lectures day to day ਮੈਂ ਅਪਲੋਡ ਕਰਦੀ ਰਹਿੰਦੀ ਹਾਂ ਵੀਡੀਓ, ਤੁਹਾਨੂੰ ਈਜ਼ੀ ਵੇ ਦੇ ਵਿੱਚ ਜਿਹੜਾ ਆ ਮਿਲ ਜਾਣਗੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਸਿੱਟੇ ਜਿਹੜੇ ਆ ਆਪਾਂ ਡਿਸਕਸ ਕਰਦੇ ਹਾਂ। ਸਿੱਟਿਆਂ ਦੇ ਵਿੱਚ ਸਭ ਤੋਂ ਮੇਨ ਜਿਹੜੇ ਨਤੀਜੇ ਸੀ, ਠੀਕ ਹੈ, ਇਹ ਵਿਦਰੋਹ ਜਿਹੜਾ ਸੀ ਭਾਰਤ ਦੇ ਇਤਿਹਾਸ ਦੇ ਵਿੱਚ ਮਹੱਤਵਪੂਰਨ ਘਟਨਾ ਸੀ, ਠੀਕ ਹੈ। ਇਸ ਵਿਦਰੋਹ ਵਿੱਚ ਭਾਵੇਂ ਭਾਰਤੀ ਜਿਹੜੇ ਅਸਫਲ ਰਹੇ ਸੀ, ਪਰ ਉਹਨਾਂ ਦੀ ਜਿਹੜੀ ਆਜ਼ਾਦੀ ਸੀ ਉਹ ਪ੍ਰਾਪਤ ਕਰਨ ਦਾ ਸੁਪਨਾ ਪੂਰਾ ਨਾ ਹੋ ਹੋ ਸਕਿਆ। ਫਿਰ ਵੀ ਬੜੇ ਜਿਹੜੇ ਮਹੱਤਵਪੂਰਨ ਸਿੱਟੇ ਨਿਕਲੇ। ਸਭ ਤੋਂ ਪਹਿਲਾਂ ਮਹੱਤਵਪੂਰਨ ਸਿੱਟੇ ਆ ਜਿਹੜੇ ਆਪਾਂ ਰਾਜਨੀਤਿਕ ਪੱਖ ਤੋਂ ਜਾਣਾਂਗੇ ਕਿ ਰਾਜਨੀਤਿਕ ਨਤੀਜੇ ਕੀ ਨਿਕਲੇ। ਇਹਦੇ ਨਾਲ ਕੀ ਹੋਇਆ? ਮੁਗਲ ਸਲਤਨਤ ਤੇ ਪੇਸ਼ਵਾ ਜਿਹੜੇ ਸੀ ਉਹਨਾਂ ਦਾ ਅੰਤ ਹੋ ਗਿਆ ਸੀ। ਮੁਗਲ ਸਲਤਨਤ ਦਾ ਆਖਰੀ ਜਿਹੜਾ ਰਾਜਾ ਸੀ ਉਹ ਸੀ ਬਹਾਦਰ ਸ਼ਾਹ ਜ਼ਫਰ ਦੂਜਾ ਤੇ ਪੇਸ਼ਵਾ ਦੇ ਵਿੱਚ ਸੀ ਨਾਨਾ ਸਾਹਿਬ। ਦੋ ਬਹਾਦਰ ਸ਼ਾਹ ਜ਼ਫਰ ਨੂੰ ਕੈਦ ਕਰਕੇ ਰੰਗੂਨ ਦੇ ਵਿੱਚ ਭੇਜ ਦਿੱਤਾ ਤੇ ਉੱਥੇ ਉਸ ਦੀ ਮੌਤ ਹੋ ਗਈ। ਤੇ ਪੇਸ਼ਵਾ ਨਾਨਾ ਸਾਹਿਬ ਨੇ ਜਦੋਂ ਵਿਦਰੋਹ ਕੀਤਾ ਸੀ ਤੇ ਬਾਅਦ ਵਿੱਚ ਉਹ ਭੱਜ ਕੇ ਨੇਪਾਲ ਚਲੇ ਗਏ ਸੀ ਤੇ ਨੇਪਾਲ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੋ ਗਈ। ਇਸ ਤਰ੍ਹਾਂ ਦੋ ਵੰਸ਼ਾਂ ਦਾ ਅੰਤ ਹੋ ਗਿਆ। ਅਠਾਰਾਂ ਸੌ ਅਠਵੰਜਾ ਦੇ ਭਾਰਤ ਸਰਕਾਰ ਐਕਟ ਰਾਹੀਂ ਈਸਟ ਇੰਡੀਆ ਕੰਪਨੀ ਨੂੰ, ਯਾਨੀ ਕਿ ਜਿਹੜੀ ਕੰਪਨੀ ਦੇ ਰਾਜ ਦਾ ਜਿਹੜਾ ਆ ਉਹ ਅੰਤ ਹੋ ਗਿਆ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦਾ ਸਭ ਤੋਂ ਮਹੱਤਵਪੂਰਨ ਸਿੱਟਾ ਇਹੀ ਨਿਕਲਿਆ ਕਿ ਇਸ ਦੇ ਨਾਲ ਕੀ ਹੋਇਆ? ਈਸਟ ਇੰਡੀਆ ਕੰਪਨੀ ਦੇ ਰਾਜ ਦਾ ਜਿਹੜਾ ਸੀ ਅੰਤ ਕਰ ਦਿੱਤਾ ਗਿਆ। ਇੰਗਲੈਂਡ ਦੀ ਸਰਕਾਰ ਨੇ ਕੀ ਕੀਤਾ? ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਲਈ ਕੰਪਨੀ ਦੇ ਨਿਕੰਮੇ ਤੇ ਭ੍ਰਿਸ਼ਟ ਰਾਜ ਨੂੰ ਦੋਸ਼ੀ ਠਹਿਰਾਇਆ ਤੇ ਅਠਾਰਾਂ ਸੌ ਅਠਵੰਜਾ ਦੇ ਐਕਟ ਰਾਹੀਂ ਇਸ ਦੇ ਰਾਜ ਦਾ ਅੰਤ ਜਿਹੜੀ ਕਰਨ ਦੀ ਘੋਸ਼ਣਾ ਕੀਤੀ ਤੇ ਬੋਰਡ ਆਫ ਕੰਟਰੋਲ ਜਾਂ court of court of a director ਨੂੰ ਤੋੜ ਦਿੱਤਾ ਗਿਆ ਸੀ। ਭਾਰਤ ਦੀ ਸ਼ਾਸਨ ਜਿਹੜੀ ਸੀ ਵਾਰਸ ਬਰਤਾਨਵੀ ਰਾਣੀ ਬਣ ਗਈ, ਯਾਨੀ ਕਿ ਭਾਰਤ ਦੇ ਵਿੱਚ ਇੰਗਲੈਂਡ ਦੀ ਸਰਕਾਰ ਦਾ ਸਿੱਧਾ ਰਾਜ ਆ ਗਿਆ। ਇਸ ਦੇ ਲਈ ਕੀ ਸੀ? ਉਸ ਦੀ ਮਦਦ ਲਈ ਪੰਦਰਾਂ ਮੈਂਬਰਾਂ ਦੀ ਕੌਂਸਲ ਵੀ ਬਣਾਈ ਗਈ। ਭਾਰਤ ਮੰਤਰੀ ਨੂੰ ਹਰ ਸਾਲ ਕੀ ਸੀ ਆਪਣੇ ਕੰਮਾਂ ਦਾ ਵੇਰਵਾ ਬ੍ਰਿਟਿਸ਼ ਸੰਸਦ ਦੇ ਸਾਹਮਣੇ ਜਿਹੜਾ ਸੀ ਰੱਖਣਾ ਪੈਂਦਾ ਸੀ।
ਭਾਰਤ ਵਿੱਚ ਵਾਇਸਰਾਏ ਦੀ ਨਿਯੁਕਤੀ ਕੀਤੀ ਗਈ, ਠੀਕ ਹੈ। ਗਵਰਨਰ ਜਨਰਲ ਦੀ ਜਿਹੜੀ ਪਦਵੀ ਦੇ ਵਿੱਚ ਪਰਿਵਰਤਨ ਕਰ ਦਿੱਤਾ ਗਿਆ, ਕਿਉਂਕਿ ਹੁਣ ਕੀ ਸੀ, ਬਰਤਾਨਵੀ ਤਾਜ ਦਾ ਜਿਹੜਾ ਸੀ ਉਹ ਪ੍ਰਤੀਨਿਧੀ ਬਣ ਗਿਆ ਸੀ, ਇਸ ਲਈ ਉਸ ਨੂੰ ਵਾਇਸਰਾਏ ਦੀ ਪਦਵੀ ਦਿੱਤੀ ਗਈ। ਲਾਰਡ ਕੈਨਿੰਗ ਜਿਹੜਾ ਸੀ ਭਾਰਤ ਦਾ ਪਹਿਲਾ ਜਿਹੜਾ ਵਾਇਸਰਾਏ ਸੀ ਬਣਿਆ। ਭਾਰਤੀ ਸ਼ਾਸਕਾਂ ਨੇ ਪ੍ਰਤੀ ਨੀਤੀ ਦੇ ਵਿੱਚ ਵੀ ਪਰਿਵਰਤਨ ਹੋਇਆ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਮਗਰੋਂ ਅੰਗਰੇਜ਼ਾਂ ਨੇ ਭਾਰਤੀ ਸ਼ਾਸਕਾਂ ਪ੍ਰਤੀ ਆਪਣੀ ਨੀਤੀ ਦੇ ਵਿੱਚ ਪਰਿਵਰਤਨ ਕੀਤਾ। ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਭਵਿੱਖ ਵਿੱਚ ਉਹਨਾਂ ਦੇ ਰਾਜਿਆਂ ਨੂੰ ਕਦੇ ਵੀ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ। ਲੈਪਸ ਦੇ ਸਿਧਾਂਤ ਨੂੰ ਵੀ ਜਿਹੜਾ ਆ ਤਿਆਗਿਆ ਗਿਆ। ਅਗਲਾ ਜਿਹੜਾ ਆ ਉਹ ਆ ਫੌਜੀ ਨਤੀਜੇ, ਯਾਨੀ ਕਿ ਮਿਲਟਰੀ ਰਿਜ਼ਲਟਸ ਕੀ ਨਿਕਲੇ, ਸੈਨਿਕ ਸਿੱਟੇ ਕੀ ਨਿਕਲੇ। ਸਭ ਤੋਂ ਪਹਿਲੀ ਗੱਲ ਕਿ ਭਾਰਤੀ ਸਿਪਾਹੀਆਂ ਦੀ ਜਿਹੜੀ ਗਿਣਤੀ ਆ ਉਹ ਘਟਾ ਦਿੱਤੀ ਗਈ ਸੀ, ਠੀਕ ਹੈ। ਉਸ ਤੋਂ ਹੈ ਅੰਗਰੇਜ਼ੀ ਫੌਜ ਦੀ ਗਿਣਤੀ ਵਧਾਈ ਗਈ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਵਿਦਰੋਹ ਆ ਫੌਜਾਂ ਦੇ ਵਿੱਚ ਸੈਨਿਕਾਂ ਦੁਆਰਾ ਹੀ ਕੀਤਾ ਗਿਆ ਸੀ, ਠੀਕ ਹੈ। ਪੰਜਾਬ ਵਿੱਚ ਫੌਜ ਦੇ ਵਿੱਚ ਪੰਜਾਬੀ, ਗੋਰਖੇ ਅਤੇ ਪਠਾਣਿਆਂ ਦੀ ਭਰਤੀ ਜਿਹੜੀ ਉਹ ਵਧਾਈ ਗਈ। ਕਿਉਂ? ਕਿਉਂਕਿ ਉਹਨਾਂ ਦੇ ਨਾਲ ਹੀ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਸੀ, ਕਿਉਂਕਿ ਜਿਹੜੀਆਂ ਤਿੰਨੇ ਰਿਲੀਜਨਸ ਹੁੰਦੇ ਨੇ ਜਿਹੜੇ ਆ ਜ਼ਿਆਦਾ ਜਿਹੜੇ ਆ ਉਹ ਤਾਕਤਵਰ ਬਹਾਦਰ ਹੁੰਦੇ ਨੇ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਦੇ ਸਮੇਂ ਕੀ ਕੀਤਾ ਗਿਆ ਕਿ ਭਾਰਤ ਵਿੱਚ ਅੰਗਰੇਜ਼ੀ ਸੈਨਿਕਾਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਸੀ, ਇਸ ਲਈ ਉਹਨਾਂ ਨੂੰ ਕਈ ਥਾਵਾਂ 'ਤੇ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਗਲਤੀ ਨੂੰ ਦੂਰ ਕਰਨ ਲਈ ਉਹਨਾਂ ਨੇ ਕੀ ਕੀਤਾ, ਅੰਗਰੇਜ਼ੀ ਸੈਨਿਕਾਂ ਦੀ ਸੰਖਿਆ ਜਿਹੜੀ ਸੀ ਚਾਲੀ ਹਜ਼ਾਰ ਤੋਂ ਵਧਾ ਕੇ ਕਿੰਨੀ ਕਰ ਦਿੱਤੀ ਗਈ, ਬਹੱਤਰ ਹਜ਼ਾਰ ਦੀ ਸੈਨਿਕਾਂ, ਅਤੇ ਭਾਰਤੀ ਸੈਨਿਕਾਂ ਦੀ ਸੰਖਿਆ ਦੋ ਲੱਖ ਪੰਦਰਾਂ ਹਜ਼ਾਰ ਤੋਂ ਘਟਾ ਕੇ ਇੱਕ ਲੱਖ ਪੈਂਤੀ ਹਜ਼ਾਰ ਤੱਕ ਜਿਹੜੀ ਸੀ ਉਹ ਕਰ ਦਿੱਤੀ ਗਈ। ਭਾਰਤੀ ਸੈਨਾ ਦਾ ਪੁਨਰ ਸੰਗਠਨ ਕੀਤਾ ਗਿਆ। ਇਸ ਦੇ ਵਿੱਚ ਸਿੱਖ, ਗੋਰਖੇ ਅਤੇ ਪਠਾਣਾਂ ਨੂੰ ਵੱਧ ਤੋਂ ਵੱਧ ਭਰਤੀ ਕੀਤਾ ਜਾਣ ਲੱਗਾ। ਉਹਨਾਂ ਨੂੰ ਲੜਾਕੂ ਜਾਤਾਂ ਐਲਾਨਿਆ ਗਿਆ। ਅਵਧ, ਬਿਹਾਰ ਅਤੇ ਮੱਧ ਭਾਰਤ ਵਿੱਚ ਸੈਨਿਕਾਂ ਨੇ ਵਿਦਰੋਹ ਵਿੱਚ ਭਾਗ ਲਿਆ ਸੀ, ਇਸ ਲਈ ਸੈਨਾ ਵਿੱਚ ਉਹਨਾਂ ਦੀ ਭਰਤੀ ਜਿਹੜੀ ਸੀ ਬਿਲਕੁਲ ਬੰਦ ਕਰ ਦਿੱਤੀ ਗਈ ਸੀ। ਸਮਾਜਿਕ ਨਤੀਜੇ ਕੀ ਨਿਕਲੇ? ਅੰਗਰੇਜ਼ਾਂ ਨੇ ਭਾਰਤੀ ਧਰਮ ਅਤੇ ਰਿਵਾਇਤਾਂ ਵਿੱਚ ਦਖਲ ਨਾ ਦੇਣ ਦਾ ਵਾਅਦਾ ਕੀਤਾ ਕਿ ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕਿਸੇ ਵੀ ਧਰਮ ਦੇ ਵਿੱਚ ਜਾਂ ਕਿਸੇ ਦੇ ਰੀਤੀ ਰਿਵਾਜ਼ਾਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦੇਣਗੇ। ਹਿੰਦੂ ਮੁਸਲਿਮ ਏਕਤਾ ਨੂੰ ਕਮਜ਼ੋਰ ਕਰਨ ਲਈ ਫੂਟ ਪਾ ਰਾਜ, ਡਿਵਾਈਡ ਐਂਡ ਰੂਲ ਦੀ ਨੀਤੀ ਅਪਣਾਈ ਗਈ ਅਤੇ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਤੋਂ ਬਾਅਦ ਅੰਗਰੇਜ਼ਾਂ ਨੇ ਆਪਣੇ ਸਾਮਰਾਜ ਦੀ ਰੱਖਿਆ ਲਈ ਫੁੱਟ ਪਾਓ ਅਤੇ ਰਾਜ ਕਰੋ ਦੀ ਨੀਤੀ ਅਪਣਾਈ। ਉਹਨਾਂ ਨੇ ਹਿੰਦੂਆਂ ਅਤੇ ਮੁਸਲਮਾਨਾਂ ਨੂੰ ਇੱਕ ਦੂਸਰੇ ਦੇ ਵਿਰੁੱਧ ਭੜਕਾਉਣ ਦਾ ਭਰਪੂਰ ਯਤਨ ਕੀਤਾ। ਇਸ ਤਰ੍ਹਾਂ ਉਹਨਾਂ ਨੇ ਭਾਰਤ ਦੇ ਵੱਖ-ਵੱਖ ਧਰਮਾਂ ਅਤੇ ਜਾਤੀ ਵਿੱਚ ਆਪਸੀ ਫੁੱਟ ਪਾਉਣ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਸੀ ਕੋ ਕੋਸ਼ਿਸ਼ ਕੀਤੀ ਅਤੇ ਅੰਗਰੇਜ਼ਾਂ ਦੀ ਇਸ ਨੀਤੀ ਦਾ ਕੀ ਹੋਇਆ, ਬੜੇ ਗੰਭੀਰ ਸਿੱਟੇ ਵੀ ਨਿਕਲੇ।
ਧਾਰਮਿਕ ਆਜ਼ਾਦੀ ਦੀ ਜੇਕਰ ਗੱਲ ਕੀਤੀ ਜਾਵੇ, ਮਹਾਰਾਣੀ ਵਿਕਟੋਰੀਆ ਨੇ ਐਲਾਨ ਵਿੱਚ ਸਪਸ਼ਟ ਕੀਤਾ ਕਿ ਅੰਗਰੇਜ਼ ਸਰਕਾਰ ਕੀ ਆ, ਭਾਰਤੀ ਤੇ ਧਰਮ ਭਾਰਤੀਆਂ ਦੇ ਧਾਰਮਿਕ ਵਿਸ਼ਵਾਸਾਂ, ਪਰੰਪਰਾਵਾਂ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਨਗੇ ਤੇ ਭਾਰਤੀਆਂ ਨੂੰ ਨੌਕਰੀਆਂ ਦੇਣ ਦਾ ਵੀ ਜਿਹੜਾ ਸੀ ਉਹ ਵਚਨ ਦਿੱਤਾ ਗਿਆ। ਆਰਥਿਕ ਨਤੀਜੇ ਦੀ ਜੇਕਰ ਗੱਲ ਕੀਤੀ ਜਾਵੇ, ਜਾਇਦਾਦਾਂ ਜਿਹੜੀਆਂ ਸੀ ਜ਼ਬਤ ਕੀਤੀਆਂ ਗਈਆਂ, ਕਿਸਾਨਾਂ ਤੇ ਜ਼ਮੀਨਦਾਰਾਂ ਨੂੰ ਦੰਡ ਦਿੱਤਾ ਗਿਆ, ਆਰਥਿਕ ਵਿੰਦਵਾਸ ਹੋਇਆ, ਖੇਤੀਬਾੜੀ ਤੇ ਹੱਥਕਲਾ ਨੂੰ ਨੁਕਸਾਨ ਜਿਹੜਾ ਹੋਇਆ, ਭਾਰਤੀ ਉਦਯੋਗ ਧੰਦੇ ਹੋਰ ਜ਼ਿਆਦਾ ਖਤਮ ਹੋਣ ਲੱਗੇ। ਅੰਗਰੇਜ਼ਾਂ ਨੇ ਭਾਰਤ ਦੀ ਆਰਥਿਕ ਆਰਥਿਕਤਾ ਨੂੰ ਆਪਣੀ ਲਾਭ ਲਈ ਜਿਹੜਾ ਵਰਤਣਾ ਸੀ ਉਹ ਸ਼ੁਰੂ ਕਰ ਦਿੱਤਾ। ਇਸ ਨਾਲ ਕੀ ਹੋਇਆ? ਇਸ ਕਾਰਨ ਕੀ ਹੋਇਆ? ਫਸਲਾਂ ਅਤੇ ਸੰਪਤੀ ਨੂੰ ਭਾਰੀ ਨੁਕਸਾਨ ਪੁੱਜਾ, ਉਦਯੋਗਾਂ ਦਾ ਉਤਪਾਦਨ ਵੀ ਜਿਹੜਾ ਬਹੁਤ ਜ਼ਿਆਦਾ ਘੱਟ ਹੋ ਗਿਆ। ਇਸ ਤੋਂ ਇਲਾਵਾ ਬ੍ਰਿਟਿਸ਼ ਸਰਕਾਰ ਉੱਤੇ ਅਠਾਨਵੇਂ ਲੱਖ ਪੌਂਡ ਦਾ ਜਿਹੜਾ ਖਰਚਾ ਕਰਜ਼ਾ ਵਾ ਉਹ ਵੀ ਚੜ੍ਹ ਗਿਆ ਸੀ। ਧਾਰਮਿਕ ਨਤੀਜੇ ਕੀ ਨਿਕਲੇ? ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜੀ ਰਾਣੀ ਵਿਕਟੋਰੀਆ ਸੀ, ਉਸਨੇ ਇਹ ਐਲਾਨ ਕਰ ਦਿੱਤਾ ਸੀ ਕਿ ਭਾਰਤੀ ਧਰਮਾਂ ਅਤੇ ਰੀਤੀ ਰਿਵਾਜ਼ਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣਗੇ। ਮਿਸ਼ਨਰੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਣ ਦੀ ਨੀਤੀ ਬਣਾਈ ਗਈ, ਕਿਉਂਕਿ ਜਿਹੜਾ ਮੇਨ ਅੰਦੋਲਨ ਸੀ ਉਹ ਕਾਹਦੇ ਵਾਸਤੇ ਹੋਇਆ ਸੀ? ਚਰਬੀ ਵਾਲੇ ਕਾਰਤੂਸਾਂ ਦੇ ਕਰਕੇ। ਧਾਰਮਿਕ ਭਾਵਨਾਵਾਂ ਦੀ ਸੰਵੇਦਨਸ਼ੀਲਤਾ ਨੂੰ ਸਮਝਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ। ਰਿਜ਼ਲਟਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਨੇਚਰ ਵੱਲ, Nature of the Revolt of eighteen fifty seven, ਕਿ ਇਸ ਆਖਿਰਕਾਰ ਇਹਦਾ ਸਰੂਪ ਕੀ ਸੀ, ਠੀਕ ਹੈ। ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਦਾ ਅਸਲੀ ਸਰੂਪ ਹੈਗਾ ਕੀ ਸੀ? ਇਸ ਸੰਬੰਧ ਵਿੱਚ ਇਤਿਹਾਸਕਾਰਾਂ ਵਿੱਚ ਬਹੁਤ ਸਾਰੇ ਮਤਭੇਦ ਨੇ, ਠੀਕ ਹੈ। ਕੁਝ ਤੇ ਸਿਰਫ ਇਸ ਨੂੰ ਫੌਜੀ ਬਗਾਵਤ ਮੰਨਦੇ ਸੀ, ਜਦਕਿ ਕੁਝ ਇਸ ਨੂੰ ਕੀ ਕਰਦੇ ਸੀ? ਭਾਰਤ ਦੀ ਆਜ਼ਾਦੀ ਦੀ ਪਹਿਲੀ ਲਹਿਰ ਮੰਨਦੇ ਸੀ। ਤਾਂ ਦੋਨੋਂ ਵਿਚਾਰਾਂ ਨੂੰ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਫਸਟ ਵਿਊ, ਸਿਪਾਹੀ ਬਗਾਵਤ, ਸੈਨਿਕ ਵਿਦਰੋਹ। ਮਤ ਦੇਣ ਵਾਲੇ ਇਤਿਹਾਸਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ, Sir John Lawrence, Marshman, Sheeley, P E Roberts, Michael Edwards, ਠੀਕ ਹੈ। ਇਹਨਾਂ ਦਾ ਵਿਚਾਰ ਕੀ ਆ ਕਿ ਇਹ ਸਿਰਫ ਸਿਪਾਹੀਆਂ ਦੀ ਅਸੰਤੁਸ਼ਟੀ ਤੋਂ ਉਤਪੰਨ ਵਿਦਰੋਹ ਸੀ। ਸਿਪਾਹੀ ਗਰੀਸ ਵਾਲੀਆਂ ਕਾਰਤੂਸਾਂ, ਯਾਨੀ ਕਿ ਸਿਪਾਹੀ ਕਿਹਦੇ ਤੋਂ ਨਾਰਾਜ਼ ਸੀ? ਚਰਬੀ ਵਾਲੇ ਕਾਰਤੂਸਾਂ ਤੋਂ ਨਾਰਾਜ਼ ਸੀ, ਕਿਉਂਕਿ ਇਸ ਨਾਲ ਕੀ ਹੋਇਆ ਸੀ? ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਸੀ। ਬਗਾਵਤ ਵਿੱਚ ਕਿਸੇ ਰਾਸ਼ਟਰੀ ਆਜ਼ਾਦੀ ਦਾ ਉਦੇਸ਼ ਨਹੀਂ ਸੀ, ਯਾਨੀ ਕਿ ਜਿਹੜਾ ਉਦੇਸ਼ ਹੋਇਆ ਸੀ ਉਹ ਆਜ਼ਾਦੀ ਪ੍ਰਾਪਤ ਕਰਨ ਲਈ ਨਹੀਂ ਸੀ ਹੋਇਆ, ਸਿਰਫ ਇੱਕ ਨਾਰਾਜ਼ਗੀ ਦੇ ਵਿੱਚ ਹੋਇਆ ਸੀ। ਇਸ ਵਿਦਰੋਹ ਦੇ ਵਿੱਚ ਆਮ ਜਨਤਾ ਤੇ ਕਿਸਾਨਾਂ ਨੇ ਬਹੁਤ ਘੱਟ ਭਾਗ ਲਿਆ ਸੀ। ਇਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਜ਼ਿਆਦਾਤਰ ਜਿਹੜੀ ਸੀ ਉਹ ਸ਼ਾਂਤੀ ਬਣੀ ਰਹੀ ਸੀ। ਇਹ ਵਿਦਰੋਹ ਪੂਰੇ ਭਾਰਤ ਵਿੱਚ ਨਹੀਂ ਸੀ ਫੈਲਿਆ। ਇਸ ਵਿੱਚ ਸਿਰਫ ਉੱਤਰੀ ਭਾਰਤ, ਉੱਤਰੀ ਤੇ ਮੱਧ ਭਾਰਤ ਦੇ ਕੁਝ ਲੋਕਾਂ ਨੇ ਭਾਗ ਲਿਆ। ਇਸ ਲਈ ਇਸ ਨੂੰ ਜਨ ਵਿਦਰੋਹ ਵੀ ਨਹੀਂ ਕਿਹਾ ਜਾ ਸਕਦਾ।
ਬਾਕੀ ਕੀ ਸੀ, ਇਸ ਵਿਦਰੋਹ ਨੂੰ ਮੁੱਠੀ ਭਰ ਅੰਗਰੇਜ਼ਾਂ ਨੇ ਕੁਚਲ ਦਿੱਤਾ। ਜੇਕਰ ਸੈਨਿਕਾਂ ਦੇ ਪਿੱਛੇ ਪੂਰਾ ਭਾਰਤ ਹੁੰਦਾ ਤਾਂ ਅੰਗਰੇਜ਼ ਇੰਨੀ ਛੇਤੀ ਜਿਹੜਾ ਸੀ ਇਸ ਦੇ ਉੱਤੇ ਕਬਜ਼ਾ ਨਹੀਂ ਸੀ ਪਾ ਸਕਦੇ। ਠੀਕ ਹੈ। ਇਹ ਦ੍ਰਿਸ਼ਟੀਕੋਣ ਬਗਾਵਤ ਨੂੰ ਇੱਕ ਛੋਟੇ ਪੈਮਾਨੇ ਦੀ ਘਟਨਾ ਮੰਨਦਾ ਹੈ, ਜੋ ਕੇਵਲ ਸਿਪਾਹੀਆਂ ਅਤੇ ਕੁਝ ਰਾਜੇ ਮਹਾਰਾਜਿਆਂ ਦੀ ਨਾਰਾਜ਼ਗੀ ਦਾ ਜਿਹੜਾ ਨਤੀਜਾ ਸੀ। ਦੂਜਾ ਦ੍ਰਿਸ਼ਟੀਕੋਣ ਜੇਕਰ ਗੱਲ ਕੀਤੀ ਜਾਵੇ, ਇਹ ਸੀ ਆਜ਼ਾਦੀ ਦੀ ਪਹਿਲੀ ਲੜਾਈ, ਫਸਟ ਵਾਰ ਆਫ ਇੰਡੀਪੈਂਡੈਂਸ। ਇਹ ਜਿਹੜੇ ਇਤਿਹਾਸਕਾਰ ਨੇ ਇਸ ਨੂੰ ਇਹ ਮੰਨਦੇ ਨੇ, ਇਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਵੀਰ ਸਾਵਰਕਰ, ਅਸ਼ੋਕ ਮਹਿਤਾ, ਪੱਟਾਭਾਈ ਸੀ ਸੀਤਾਰਮਈਆ, ਡਾਕਟਰ ਤਾਰਾ ਚੰਦ, ਬਿਪਨ ਚੰਦਰ ਪਾਲ। ਇਹਦੇ ਮੁੱਖ ਵਿਚਾਰ ਕੀ ਆ ਕਿ ਇੱਕ ਰਾਸ਼ਟਰੀ ਬਗਾਵਤ ਸੀ, ਜਿਸ ਦਾ ਉਦੇਸ਼ ਕੀ ਸੀ? ਅੰਗਰੇਜ਼ ਰਾਜ ਨੂੰ ਖਤਮ ਕਰਨਾ। ਠੀਕ ਹੈ। ਸਾਰੇ ਧਰਮਾਂ, ਹਿੰਦੂ ਅਤੇ ਮੁਸਲਮਾਨਾਂ ਨੇ ਇਸ ਵਿੱਚ ਭਾਗ ਲਿਆ। ਕੀ ਸੀ ਇਹਦੇ ਵਿੱਚ? ਧਾਰਮਿਕ ਏਕਤਾ ਸੀ। ਨਾਨਾ ਸਾਹਿਬ, ਤਾਂਤਿਆ ਟੋਪੇ, ਬਹਾਦਰ ਸ਼ਾਹ ਜ਼ਫਰ, ਬੇਗਮ ਹਜ਼ਰਤ ਮਹਿਲ, ਮੌਲਵੀ ਅਹਿਮਦੁੱਲਾ ਆਦਿ ਨੇਤਾਵਾਂ ਨੇ ਸੈਨਿਕ ਵਿਦਰੋਹ ਤੋਂ ਪਹਿਲਾਂ ਵਿਦਰੋਹ ਕਰਨ ਦੀ ਜਿਹੜੀ ਸੀ ਯੋਜਨਾ ਬਣਾ ਲਈ ਸੀ। ਇਸ ਵਿਦਰੋਹ ਦੇ ਵਿੱਚ ਹਿੰਦੂ ਤੇ ਮੁਸਲਮਾਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਅੰਗਰੇਜ਼ਾਂ ਦਾ ਮੁਕਾਬਲਾ ਕੀਤਾ। ਉਹਨਾਂ ਦੀ ਏਕਤਾ ਕੀ ਸੀ? ਸੁਤੰਤਰਤਾ ਅੰਦੋਲਨ ਦੇ ਸੰਘਰਸ਼ ਦਾ ਜਿਹੜਾ ਸੀ ਪ੍ਰਤੀਕ ਸੀ। ਰਾਜੇ ਮਹਾਰਾਜੇ, ਜ਼ਮੀਂਦਾਰ, ਕਿਸਾਨ, ਸਿਪਾਹੀ, ਆਮ ਲੋਕ, ਸਾਰੇ ਵਰਗਾਂ ਦੀ ਇਹਦੇ ਵਿੱਚ ਜਿਹੜੀ ਸੀ ਉਹ ਭਾਗੀਦਾਰੀ ਸੀ। ਸਪਸ਼ਟ ਤੌਰ ਤੇ ਕੀ ਆ ਕਿ ਇੱਕ ਆਜ਼ਾਦੀ ਦੀ ਲੜਾਈ ਸੀ। ਇਹ ਬਗਾਵਤ ਵੱਡੇ ਪੈਮਾਨੇ ਤੇ ਫੈਲ ਗਈ, ਮੇਰਠ ਤੋਂ ਲੈ ਕੇ ਲਖਨਊ, ਕਾਨਪੁਰ, ਦਿੱਲੀ, ਝਾਂਸੀ, ਗਵਾਲੀਅਰ ਆਦਿ ਤੱਕ। ਬਹਾਦਰ ਸ਼ਾਹ ਜ਼ਫਰ ਨੂੰ ਰਾਜਾ ਘੋਸ਼ਿਤ ਕੀਤਾ ਗਿਆ। ਇਹ ਕੀ ਬਣ ਗਿਆ? ਇੱਕ ਕੇਂਦਰੀ ਨੇਤਰਤਵ ਬਣਾਇਆ ਗਿਆ। ਇਸ ਨੇ ਭਾਰਤ ਵਿੱਚ ਰਾਸ਼ਟਰੀ ਚੇਤਨਾ ਜਗਾਈ, ਜਿਸ ਨੇ ਅੱਗੇ ਜਾ ਕੇ ਕੀ ਆਜ਼ਾਦੀ ਦੀਆਂ ਲਹਿਰਾਂ ਨੂੰ ਜਨਮ ਦਿੱਤਾ। ਨਤੀਜਾ ਕੀ ਨਿਕਲਿਆ? ਇਹ ਇਸ ਦ੍ਰਿਸ਼ਟੀ ਅਨੁਸਾਰ ਭਾਵੇਂ ਇਹ ਸਫਲ ਰਹੀ, ਪਰ ਇਹ ਭਾਰਤ ਦੀ ਆਜ਼ਾਦੀ ਦੀ ਪਹਿਲੀ ਜੰਗ ਸੀ, ਜੋ ਭਾਰਤੀਆਂ ਦੀ ਰਾਸ਼ਟਰੀਅਤਾ ਅਤੇ ਏਕਤਾ ਦਾ ਜਿਹੜਾ ਪ੍ਰਤੀਕ ਸੀ। ਸੰਖੇਪ ਨਤੀਜਾ ਜੇਕਰ ਗੱਲ ਕੀਤੀ ਜਾਵੇ, ਦੋਹਾਂ ਦ੍ਰਿਸ਼ਟੀਕੋਣਾਂ ਦੇ ਵਿੱਚ ਅੰਤਰ। ਪਹਿਲਾ ਦ੍ਰਿਸ਼ਟੀਕੋਣ ਇਸ ਨੂੰ ਸਥਾਨਕ ਆਰਗੇਨਾਈਜ਼ਡ ਵਿਦਰੋਹ ਮੰਨਦਾ ਹੈ, ਯਾਨੀ ਕਿ ਇੱਕ ਪਲੈਨਡ ਘਟਨਾ ਸੀ। ਦੂਜਾ ਇਸ ਨੂੰ ਆਜ਼ਾਦੀ ਦੀ ਜੰਗ ਜੰਗ ਮੰਨਦਾ ਹੈ। ਅਸਲ ਸੱਚ ਇਹ ਹੈ ਕਿ ਬਗਾਵਤ ਕਈ ਤਰ੍ਹਾਂ ਦੀਆਂ ਭੂਮਿਕਾਵਾਂ ਨਾਲ ਭਰੀ ਹੋਈ ਹੈ। ਇਸ ਵਿੱਚ ਫੌਜੀ ਵਿਦਰੋਹ ਵੀ ਸੀ, ਧਾਰਮਿਕ ਤੱਤ ਵੀ ਸੀ, ਰਾਜਨੀਤਿਕ ਵਿਰੋਧ ਤੇ ਆਜ਼ਾਦੀ ਦੀ ਲਲਕਾਰ ਵੀ ਸੀ। ਹੋਪ ਤੁਹਾਨੂੰ ਜਿਹੜੇ ਦੋਨੋਂ ਟੌਪਿਕ ਨੇ ਚੰਗੇ ਤਰੀਕੇ ਦੇ ਨਾਲ ਸਮਝ ਆ ਗਏ ਹੋਣਗੇ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching, keep growing, keep focus.